ਹੋਰ ਸੁਣਾਓ, ਠੀਕ ਠਾਕ ਜੀ?
ਬੜੀ ਕਿਰਪਾ ਮਹਾਰਾਜ ਦੀ ਵੀਰ ਜੀ।
ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ।
ਕਿਵੇਂ ਰਿਹਾ ਇਹ ਵੀਡੀਓ ਦਾ ਫਿਰ?
ਮੈਂ ਨਾ ਭਾਜੀ ਹਜੇ ਤੱਕ ਵੀਰ ਉਹ ਵੀਡੀਓ ਤੇ ਫੋਨ ਲਾਈ ਜਾਂਦੇ ਆ।
ਅੱਛਾ ਅੱਛਾ।
ਘੰਟੇ ਦੇ ਵਿੱਚ ਵਿੱਚ ਮਾਲ ਵੀ ਗਿਆ, ਜੋੜੀ ਜੋੜੀ ਗਈ ਜਿੱਥੇ ਵੀ ਗਈ ਆ।
ਠੀਕ ਹੈ ਠੀਕ ਹੈ ਜੀ, ਚਲੋ ਵਧੀਆ ਹੋ ਗਿਆ।
ਹਾਂਜੀ, ਛੇ ਮੱਝਾਂ ਦੋ ਗਾਵਾਂ ਪਾਈਆਂ ਸੀ ਤੇ ਮੈਂ ਨਾ ਬੜੀ ਕਿਰਪਾ ਰਹੀ ਮਹਾਰਾਜ ਦੀ, ਬੜਾ ਵੀਰ ਭਰਾ ਪਿਆਰ ਦਿੰਦੇ ਆ, ਸ਼ੌਕੀਨ ਤੇ ਪਸ਼ੂ ਖੜਦੇ ਆ ਸਾਡੇ ਦੇ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ ਹਾਂਜੀ।
ਹਾਂਜੀ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਠੀਕ ਹੈ ਜੀ, ਫੋਨ ਨੰਬਰ?
ਬਿਆਸੀ ਛੇ ਇਕਤਾਲੀ ਬਤਾਲੀ ਇਕੱਤੀ ਜੱਗੇ ਭਾਜੀ।
ਠੀਕ ਹੈ ਜੀ, ਉਧਰੋਂ ਕਰੀਏ ਸ਼ੁਰੂਆਤ ਕਿੱਧਰੋਂ?
ਹਾਂਜੀ, ਉਧਰੋਂ ਕਰੀਏ ਗੱਬਣਾ ਮਈਆਂ ਹੋਈ।
ਠੀਕ, ਪੂਰੀ ਤਿਆਰ ਹੋ ਗਈ ਹੈ। ਤੇ ਆਹ ਬਾਈ ਕਿਵੇਂ ਆ ਝੋਟੀ?
ਝੋਟੀ ਆ ਗਈ ਭਾਜੀ, ਨਗੀਨਾ ਹੀ ਆ, ਦੂਜਾ ਸੂਆ ਇਹਦਾ ਕਰਮਾਂ ਵਾਲੀ ਦਾ।
ਅੱਛਾ ਜੀ,
ਆ ਉਰਲੇ ਮਗਰਲੇ ਥਾਂ ਦੀ ਤਿੱਲ ਜੇ ਝੋਟੀ ਤੇ ਦੇ ਦੇਣੀ ਤੋਕੜਾਂ ਦੇ ਭਾਅ ਹੀ।
ਠੀਕ ਹੈ ਠੀਕ ਹੈ। ਲਓ ਜੀ, ਮਗਰਲੇ ਥਾਂ ਤੇ ਜਿਹੜੀ ਤਿਲ ਆ, ਇਹ ਕਿੰਨਾ ਕੁ ਦੁੱਧ ਕੱਢਿਆ ਪਹਿਲਾਂ ਨੇ?
ਵੇਖੋ ਲੇਵਾ ਇਹਦਾ ਵੀ ਭਾਜੀ, ਪਹਿਲਾਂ ਨੇ ਤਿੰਨਾਂ ਥਣਾਂ ਝੋਟੀ ਨੇ ਦਸ ਕਿਲੋ ਦੁੱਧ ਚਵਾਇਆ ਵਾ।
ਅੱਛਾ ਜੀ,
ਬਾਕੀ ਥਣ ਲੇਵੇ ਤੋਂ ਕੋਈ ਆਪ ਹਿਸਾਬ ਲਾ ਲੇ, ਅੱਖਾਂ ਵਾਲਾ ਲੇਵਾ ਜੀ, ਵੇਖ ਲਓ ਵੀ ਕਿੰਨਾ ਚਵਾਉਣਾ ਝੋਟੀ ਨੇ।
ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਅੱਖਾਂ ਵਾਲਾ ਚੱਡਾ ਆ ਗਿਆ।
ਇਹ ਵੀ ਠੰਡੇ ਸੁਭਾਅ ਦੀ ਭਾਜੀ, ਇੱਕੇ ਘਰੋਂ ਜੋੜਾ ਲਿਆ ਮਈਆਂ ਦਾ।
ਅੱਛਾ ਜੀ,
ਮਾਲ ਸਾਰਾ ਬੰਦਿਆਂ ਚੰਗਾ ਰੱਖਿਆ ਸੀ, ਮੁੰਡਾ ਬਾਹਰ ਚਲ ਗਿਆ, ਪੱਠੇ ਨਹੀਂ ਬੁੱਢਾ ਆਂਦਾ ਵੇਖ ਪੈਂਦੇ।
ਠੀਕ ਹੈ ਠੀਕ ਹੈ ਜੀ।
ਹਾਂਜੀ, ਬਾਪੂ ਬਜ਼ੁਰਗ ਸੀ ਵਿਚਾਰਾ।
ਇਹ ਕਿੰਨਾ ਕੁ ਟਾਈਮ ਕੱਢਦੀ ਹੈ ਜੀ?
ਇਹ ਵੀ ਭਾਜੀ ਦਿਨ ਖੜਦੀ ਹੈ ਜੇ ਪੰਜ ਲਏ ਛੇ ਲਏ ਝੋਟੀ ਤਿਆਰ ਹੀ ਖਲੋਤੀ ਆ ਦੇ।
ਠੀਕ ਹੈ ਠੀਕ ਹੈ। ਲਓ ਜੀ, ਜੈਡ ਬਲੈਕ ਆ ਗਈ ਇਹ ਵੀ। ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਹੀ ਤਕੜਾ।
ਸਿੰਘ ਵੇਖੋ ਕਰਮਾਂ ਵਾਲੀ ਨੂੰ ਲੱਗਾ ਭਾਜੀ, ਨਿਗਾਹ ਨਿਗਾਹ ਛੋਟੇ ਸਿੰਘ ਦੀ।
ਠੀਕ ਹੈ ਠੀਕ ਹੈ। ਲਓ ਜੀ, ਲਓ ਜੀ, ਕੱਦ ਤੇ ਲੈਂਥ ਵੀ ਬਹੁਤ ਹੀ ਜ਼ਿਆਦਾ ਚੰਗੀ ਆ ਗਈ ਆ।
ਕੱਦ ਵੇਖੋ, ਫਿਰ ਇੱਧਰ ਵੇਖੋ ਕਿੱਥੇ ਕੱਦ ਹੈ ਝੋਟੀ ਦਾ ਭਾਜੀ। ਝਾਂਜਰਾਂ ਦੀ ਔਲ ਕਰਦੀ ਕਰਮਾਂ ਵਾਲੀ ਮਾੜਾ ਮਾੜਾ।
ਪਿਛਲੇ ਸੂਏ ਕੋ ਦਸ ਤੋਂ ਗਿਆਰਾਂ ਲੀਟਰ ਦਾ ਦੁੱਧ ਬਈ ਕਹਿੰਦਾ ਕਿ ਤਿੰਨਾਂ ਥਣਾਂ 'ਚ ਭਰਿਆ ਵਾ। ਇਹ ਜਮਾਂਦਰੂ ਹੀ ਫਿਰ ਤਿੰਨ ਆ ਥਾਣੇ ਆ ਕੇ ਤਿੱਲੜੀ ਆ ਕੇ।
ਹਾਂਜੀ, ਜਮਾਂਦਰੂ ਭਾਜੀ ਇੱਕ ਥਣ ਚੱਲਿਆ ਨੀ ਜੇ ਪਰਲਾ ਮਗਰਲਾ, ਦੋ ਢਾਈ ਕਿਲੋ ਗਾੜੀ ਗਾੜਿਆ ਝੋਟੀ ਦੀ, ਗਾੜੀਓ ਲੇਵਾ ਵਿਖਾ ਦੋ ਮਾੜਾ ਜਿਹਾ।
ਠੀਕ ਹੈ ਠੀਕ ਹੈ। ਲਓ, ਹਾਂਜੀ ਹਾਂਜੀ ਹਾਂਜੀ। ਲਓ ਜੀ, ਥਣਾਂ ਦਾ ਸਾਈਜ਼ ਗਿਆ, ਬਾਕੀ ਬਹੁਤ ਹੀ ਸ਼ਾਨਦਾਰ ਆ ਗਿਆ ਵਾ।
ਬਾਕੀ ਟਿੱਪਣ ਟੁੱਪਣ ਇੰਨੀ ਪਾਸ ਆ ਨਾ ਤਿੰਨਾਂ ਥਣਾਂ ਦੀ ਭਾਜੀ, ਫੁੱਲ ਗਰੰਟੀ ਆਪਣੀ।
ਅੱਛਾ ਜੀ।
ਹਾਂਜੀ,
ਲਓ ਜੀ, ਬਾਕੀ ਜਿਹੜੇ ਤਿੰਨ ਬਿਲਕੁਲ ਬਰਾਬਰ, ਕੱਲਾ ਕੱਲਾ ਥਣ ਲੱਗਾ ਵਾ ਤੇ ਜਮਾਂਦਰੂ ਵਿਚਾਰੀ ਤਿਲ ਆ।
ਇੱਕ ਵਾਰਾਂ ਫੇਰ ਭਾਜੀ ਝੋਟੀ ਤੋੜ ਦਈਏ ਇਹਨਾਂ ਦੀ।
ਕੋਈ ਨਹੀਂ ਕੋਈ ਨੀ, ਭਾਵੇਂ ਦੋ ਵਾਰਾਂ ਤੋੜੋ। ਬਾਕੀ ਕੱਦ ਵਜਨ ਜਿਹੜਾ ਬਹੁਤ ਤਕੜਾ ਆ ਗਿਆ ਵਾ ਝੋਟੀ ਦਾ। ਲਓ ਜੀ, ਜੇ ਕੋਈ ਵੀਰ ਭਰਾ ਸਾਂਭਣ ਵਾਲਾ ਲਈ, ਚਲੋ ਦੁੱਧ ਦੇ ਨਜ਼ਾਰੇ ਵਧੀਆ ਮਿਲਣ।
ਹੈ ਨਾ ਭਾਜੀ, ਪੂਰੀ ਸ਼ਕੀਨ ਆ ਝੋਟੀ ਦੇ।
ਠੀਕ ਹੈ ਠੀਕ ਹੈ। ਲਓ ਜੀ, ਫੇਸ ਕੁਆਲਿਟੀ ਤੇ ਸਿੰਗ ਸੁੰਗ ਦੀ ਬਣਤਰ ਜਿਹੜੀ।
ਹਾਂਜੀ, ਕੋਈ ਵੀਰ ਆਪ ਹਿਸਾਬ ਲਾ ਲੈ, ਇੱਧਰ ਦੀ ਤੇ ਉੱਧਰ ਦੀ ਆ ਝੋਟੀ ਇਹ।
ਠੀਕ ਹੈ ਠੀਕ ਹੈ ਜੀ।
ਹਾਂਜੀ, ਵੇਖੋ ਗੱਡੀ ਝੋਟੀ।
ਲਓ ਜੀ, ਬਾਕੀ ਪੰਡਾਂ ਹੀ ਪਾ ਜੂਗੀ ਕਰਮ ਵਾਲੀ ਥੱਲੇ। ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਹਵਾਨੇ ਤੇ ਕਾਫੀ ਆ ਤੇ ਥਣ ਥੁਣ ਵੀ ਬਹੁਤ ਹੀ ਚੰਗਾ ਲੱਗਾ ਵਾ। ਕੀ ਮੁੱਲ ਪਾਈ ਇਹਦਾ ਫਿਰ?
ਬਾਕੀ ਭਾਜੀ ਥਣ ਦਾ ਕਰਮ ਵਾਲੀ ਨੂੰ ਬੱਚ ਲੱਗਾ ਵਾ। ਇਹ ਜੱਗੇ ਭਾਜੀ ਤੁਸੀਂ ਦੱਸ ਦਿਓ ਝੋਟੀ ਕਿੰਨੇ ਦੀ ਚੌਂ ਥਣਾਂ ਜੇ,
ਹਾਂਜੀ ਹਾਂਜੀ। ਨਹੀਂ, ਦੱਸ ਦਿਓ ਆਪ ਹੀ ਤੁਸੀਂ।
ਤੁਸੀਂ ਦੱਸ ਦਿਓ ਜੱਗੇ ਭਾਜੀ।
ਨਹੀਂ, ਦੱਸ ਦਿਓ, ਪਤਾ ਨਹੀਂ ਸਾਨੂੰ ਹੁਣ ਕਿੰਨੀ।
ਰਣਜੀਤ ਭਾਜੀ ਕਿੰਨੇ ਦੀ ਹੋ ਗਈ ਚੌਂ ਥਣਾਂ ਝੋਟੀ?
ਸਵਾ ਸਵਾ ਲੱਖ ਦੀ ਕਿਤੇ ਨਹੀਂ ਗਈ।
ਜਿੱਥੇ ਮਰਜ਼ੀ ਭਾਜੀ ਖਿਲਾਰ ਕੇ ਝੋਟੀ ਸਵਾ ਦੀ ਇੱਕ ਤੀਹ ਦੀ ਜਿਹਨੂੰ ਮਰਜ਼ੀ ਦੇ ਦਈਦੀ ਆ।
ਹਾਂਜੀ ਹਾਂਜੀ।
ਇਹ ਹੁਣ ਤਿੱਲੜਾ ਕਰਕੇ ਵੇਖੋ ਮੁੱਲ ਘਟ ਗਿਆ ਅੱਧਾ ਵਿਚਾਰੀ ਦਾ।
ਇਹ ਤਾਂ ਗੱਲ ਹੈਗੀ, ਬੱਜ ਲੱਗੀ ਜਾਣਾ ਫਿਰ।
ਹਾਂਜੀ,
ਇਹਦਾ ਹੁਣ ਮੁੱਲ ਹੈ
ਮੁੱਲ ਕਰ ਲਈਏ ਪਚਾਸੀ ਹਜ਼ਾਰ।
ਪਚਾਸੀ ਕਰ ਦਈਏ ਹਾਂ ਨਾ?
ਹਾਂਜੀ, ਤੇ ਕਰੀਏ ਮਾਨ ਕਰ ਦੋ ਜਿੰਨਾ ਕਰਨਾ।
ਨਹੀਂ ਕਰ ਦਈਏ ਹਾਂ ਨਾ ਜਿੱਥੇ ਨਹੀਂ, ਦੱਸ ਦਿਓ ਆਪ ਹੀ।
ਛੋੜ ਵਾਲਾ ਹੀ ਭਾਜੀ।
ਛੋੜ ਵਾਲਾ ਦੋ ਸੌ।
ਭਾਈ ਪਝੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ, ਪਰ ਸੋਹਣੀ ਸ਼ਕੀਨ ਕੱਦ ਵੇਖੋ।
ਠੀਕ ਹੈ ਜੀ। ਲਓ ਜੀ, ਪਝੱਤਰ ਹਜ਼ਾਰ।
ਸੱਠ ਹਜ਼ਾਰ ਦੀ ਜਦੋਂ ਮਰਜ਼ੀ ਮੇਰਾ ਵੀਰ ਕੋਈ ਸਾਰਾ ਸੂਆ ਚੋ ਕੇ ਪੀਏ ਵੇਚ ਲੇ।
ਇਹ ਤਾਂ ਗੱਲ ਸਹੀ ਆ। ਲਓ ਜੀ, ਕੱਦ ਵਜਨ ਦੇ ਹਿਸਾਬ ਨਾਲ ਇੰਨੇ ਕੁ ਦੀ ਹੈਗੀ ਆ ਤੇ ਬਾਕੀ ਚਲੋ ਸੱਜਰ ਸੋਨਾ ਨੇ ਕਰਮ ਵਾਲੇ।
ਵੇਖੋ ਤੋਕੜ ਝੋਟੀ ਭਾਈ ਸੱਠ ਸੱਠ ਹਜ਼ਾਰ ਦੀ ਵੇਚ ਦੇਈਦੀ ਐ ਇਹੋ ਜੀ, ਜਿੱਡਾ ਕੱਦ ਵਜਣਾ ਕਰਮਾਲੀ ਦਾ, ਥਣ ਲੇਵਾ ਵੇਖੋ।
ਹਾਂਜੀ ਹਾਂਜੀ। ਲਓ ਜੀ, ਚੱਡੇ ਵੱਲੋਂ ਤਾਂ ਐਨ ਬਾਕਮਾਲ ਹੋਈ ਪਈ ਆ ਤੇ ਹੈ ਵੀ ਠੰਡੀ ਧੀਰੀ ਆ।
ਆਹ ਠੰਡੀ ਸੀਲ ਐਵੇਂ। ਆਹ ਵੇਖੋ, ਇਦਾਂ ਹੀ ਥਣ ਖਿੱਚੀ ਜਾਓ।
ਠੀਕ ਆ, ਠੀਕ ਆ ਜੀ।
ਆਹ ਵੇਖੋ, ਇਹਨੂੰ ਨਹੀਂ ਪਰਵਾਹ, ਇਦਾਂ ਹੀ ਟਿੱਪੀਆਂ ਭਾਜੀ ਮਈਆਂ ਏ।
ਲਓ ਜੀ, ਸੀਲੀਆਂ ਸੂਲੀਆਂ ਜਿਹੜੀਆਂ ਬਹੁਤ ਆ। ਅੱਛਾ ਜੀ।
ਉਹ ਜਿੰਨਾ ਕੋ ਜੋੜਾ ਲਿਆ ਨਾ ਮਈਆਂ ਦਾ ਬੰਦਿਆਂ ਕੋ, ਆਂਦੇ ਹਰਮਨ ਜਿਹੜੀ ਮਰਜ਼ੀ ਤੇ ਮੈਂ ਤੇ ਥੱਲੇ ਬਹਿ ਜਾ, ਲੱਤ ਹਿਲਾਊਗੀ ਤੇ ਆਂਦੇ ਤਾਂ ਆਖੀ ਆ।
ਹਾਂਜੀ। ਅੱਛਾ ਜੀ। ਠੀਕ ਆ, ਠੀਕ ਆ ਜੀ। ਲਓ ਜੀ, ਸੀਲੀਆਂ ਸੂਲੀਆਂ ਐਨ ਬਿਲਕੁਲ ਬਿਲਕੁਲ ਸਹੀ।
ਆਹ ਚੀਜ਼ਾਂ ਨਹੀਂ ਭਾਜੀ ਲੱਭਦੀਆਂ, ਇਹ ਚ ਕੋਈ ਗਾਂ ਆ ਇਹਦੇ ਝੋਟੀ ਥੋੜਾ ਲੰਮਾ ਟਾਈਮ ਦੁੱਧ ਪਿਆਉਣ ਵਾਲੀ ਆ ਝੋਟੀ।
ਹਾਂਜੀ ਹਾਂਜੀ ਹਾਂਜੀ। ਠੀਕ ਆ ਜੀ। ਆ ਜਾਓ ਬਈ, ਚੌਥੇ ਨੰਬਰ ਤੇ ਨੀਲੀ ਰਾਵੀ।
ਆ ਭਾਈ ਤੀਜਾ ਸੂਆ ਜੇ ਮੈਂ ਦਾ, ਸੂਈ ਨੂੰ ਪੰਦਰਾਂ ਤੋਂ ਵੀਹ ਦਿਨ ਹੋਏ, ਉਹ ਕੱਟਾ ਜੇ ਮਗਰ ਮਣਕੀ ਅੱਖ ਦਾ।
ਦੱਸਿਓ ਭਾਜੀ ਇਹਦੇ ਬਾਰੇ। ਪਹਿਲਾ ਸੂਆ? ਤੀਜਾ।
ਸੂਆ ਤੀਜਾ ਲਾ ਲੇ ਕੋਈ ਵੀਰ, ਚੌਥਾ ਲਾ ਲੇ, ਆਪਣੀ ਸਮਝ ਲਾ ਲੇ।
ਠੀਕ ਹੈ, ਠੀਕ
ਲਿੱਸੀ ਕਰਕੇ ਮੈਂ ਹੀ ਆਪਦੀ ਸੂਆ ਪੱਕਾ ਤੀਜਾ ਹੀ ਆ।
ਠੀਕ ਹੈ, ਠੀਕ ਹੈ। ਲਓ ਜੀ, ਸੂਆ ਤੀਸਰਾ ਸੂਈ ਆ ਤੇ ਥੋੜਾ ਜਿਹਾ ਲੱਪਾ ਲੁੱਪਾ ਚਲੋ ਜ਼ਰੂਰ ਲੱਗਾ ਵਾ ਕਰਮ ਵਾਲੀ, ਬਾਕੀ ਨਾੜਾਂ ਨੂੜਾਂ ਜਿਹੜੀਆਂ ਚੱਡੇ ਤੇ ਬਹੁਤ ਜ਼ਿਆਦਾ।
ਜਿਆਦੇ ਮਾਲ ਚੋਂ ਮੈਂ ਆਈ ਆ। ਹੈ ਪਿਓਰ ਨੀਲੀ ਦੀ, ਚੱਡੇ ਤੇ ਡੱਬ ਭਾਜੀ ਦੋਵਾਂ ਪਾਸੇ।
ਹਾਂਜੀ ਹਾਂਜੀ।
ਕਰਮਾਂ ਵਾਲੀ ਦੇ ਸੂਹ ਤੇ ਵੀ ਨਿਸ਼ਾਨ ਆ ਨੀਲੀ ਦਾ।
ਠੀਕ ਹੈ, ਠੀਕ ਹੈ। ਲਓ ਜੀ, ਨਿਸ਼ਾਨੀਆਂ ਜਿਹੜੀਆਂ ਸਾਰੀਆਂ ਕਵਰ ਕਰਦੀ ਤੇ ਹੈ ਵੀ ਸਿੰਗਲ ਹੱਡੀ ਆ। ਇਹ ਕੋ ਕਿੰਨਾ ਹੀ ਦੁੱਧ ਆ ਇਸ ਟਾਈਮ?
ਦੁੱਧ ਭਾਈ ਅੱਠ ਕਿਲੋ ਲੀਟਰ ਵਾਲਾ, ਉਹ ਸੱਤ ਮੰਨ ਕੇ ਖੜੇ ਜਿਹੜੇ ਵੀਰ ਨੇ ਖੜਨੀ ਆ। ਤੁਹਾਨੂੰ ਪਤਾ ਵੀਰ ਜੀ ਆਨਲਾਈਨ ਹੀ ਮਾਲ ਜਾਂਦਾ ਵਾ, ਚੋਣ ਚੋਣ ਤੇ ਆਉਂਦਾ ਨਹੀਂ ਕੋਈ ਵੀਰ, ਯਕੀਨ ਤੇ ਜਾਂਦਾ ਮਾਲ।
ਠੀਕ ਹੈ, ਠੀਕ ਹੈ। ਲਓ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਅਗਲੇ ਦੇ ਘਰ ਭਾਈ ਅੱਧਾ ਕਿਲੋ ਕਿਲੋ ਖੰਡ ਵੱਧ ਨਿਕਲੇ ਤੇ ਫੇਰ ਫੋਨ ਕਰਦਾ ਆ।
ਫੇਰ ਮਜ਼ਾ ਆਉਂਦਾ। ਲਓ ਜੀ, ਥਣ ਥੁਣ ਜਿਹੜਾ ਬਹੁਤ ਹੀ ਵਿਰਲ ਤੇ ਲੱਗਾ ਵਾ ਤੇ ਕੱਦ ਵਜਨ ਵੀ ਜਿਹੜਾ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ।
ਕੱਦ ਵੇਖੋ ਮੈਂ ਭਾਜੀ ਕਿੱਡਾ ਵਾ, ਇਹੋ ਗੱਲ ਥੋੜੀ ਜਿਹੀ ਲਿੱਸੀ ਰਹੀ ਆ ਮਈ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ।
ਬਾਕੀ ਸਾਢੇ ਸੱਤ ਜੱਗੇ ਭਾਜੀ ਸਵੇਰੇ ਚੋ ਕੇ ਲਿਆਂਦੀ, ਗਿਆਰਾਂ ਵਜੇ ਦਾ ਟਾਈਮ ਹੋਇਆ ਹੈ।
ਹਾਂਜੀ ਹਾਂਜੀ। ਲਓ ਜੀ, ਨਾੜਾਂ ਨੂੜਾਂ ਵੀ ਚੱਡੇ ਤੇ ਕਾਫੀ ਆ ਗਈਆਂ ਵਾ।
ਹਾਂਜੀ
ਇਹ ਵੀ ਕੋਈ ਵੀਰ ਭਰਾ ਸਾਂਭਣ ਵਾਲਾ ਲਈ ਤੇ ਦੁੱਧ ਚੰਗਾ ਚਲੋ ਭਰੀ ਜਾਣਾ ਵਾ। ਜਵਾਕ ਕੀ ਇਹਦੇ ਪਿੱਛੇ?
ਹਾਂਜੀ। ਘਰ ਚੋਣ ਵਾਲੀ ਮਈ, ਕੱਟਾ ਜੇ ਭਾਜੀ ਵੇਖੋ ਕਿੱਡਾ ਕੱਦ ਵਾਲਾ, ਪੰਜ ਹਜ਼ਾਰ ਦਾ ਕੱਟਾ ਹੋਣਾ ਹੁਣੇ।
ਠੀਕ ਹੈ, ਠੀਕ ਹੈ। ਲਓ ਜੀ, ਆਹ ਵਾਲਾ ਮੇਲ ਕਾਫ ਜ। ਠੀਕ ਹੈ ਜੀ। ਇਹਦਾ ਮੁੱਲ ਫਿਰ?
ਹਾਂਜੀ, ਇਹਦਾ ਮੁੱਲ ਭਾਜੀ ਜੋ ਮਰਜ਼ੀ ਕਰੀਏ, ਜਿਹੜੀ ਹਾਂ ਨਾ ਦੇ ਦੇਣੀ ਆ ਨਾ ਮਈ, ਇਹ ਚੋਂ ਛੋੜ ਹੋਣੀ ਦੋ ਸੌ ਰੁਪਿਆ, ਬਹੱਤਰ ਹਜ਼ਾਰ ਦੀ ਮਈ ਦਵਾਂਗੇ।
ਹਾਂਜੀ ਹਾਂਜੀ। ਠੀਕ ਆ। ਲਓ ਜੀ, ਸੱਜਰ ਸੂਈ ਆ ਬਹੱਤਰ ਹਜ਼ਾਰ ਦੀ, ਉਹ ਵੀ ਨੀਲੀ ਰਾਵੀ।
ਹਾਂਜੀ
ਤੇ ਕੋਈ ਵੀਰ ਭਰਾ ਸਾਂਭ ਲਾ ਲਈ, ਚਲੋ ਦੁੱਧ ਚੰਗਾ ਕੱਢੀ ਜਾਣਾ।
ਹਾਂਜੀ।
ਬਾਕੀ ਨਿਸ਼ਾਨੀਆਂ ਨਿਸ਼ੂਨੀਆਂ ਵੀ ਸਾਰੀਆਂ ਕਵਰ ਕਰਦੀ।
ਬਾਕੀ ਵੀਰ ਭਰਾ ਫੋਨ ਲਾਵੇ, ਆਪਣੀ ਇਹੋ ਬੇਨਤੀ ਹਰ ਵੀਡੀਓ 'ਚ ਹੁੰਦੀ, ਸੂਈ ਚੋਵੇ ਦੋ ਟਾਈਮ, ਗੱਭਣ ਆਪਣੀ ਪਾਸ ਕਰਕੇ ਖੜੇ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਲਓ ਜੀ, ਹਰ ਵਾਰੀ ਬਾਈ ਦੀ ਉਹ ਬੇਨਤੀ ਹੁੰਦੀ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ।
ਹਾਂਜੀ ਭਾਜੀ।
ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।